ਹਾਂਜੀ, ਓਕੇ ਆ ਬਾਈ।
ਹਾਂਜੀ ਵੀਰੋ, ਅੱਜ ਆਪਾਂ ਮੱਕੀ ਵੱਢ ਰਹੇ ਆ ਤੇ ਆ ਕੰਪੈਨ ਲੱਗੀ ਹੋਈ ਆਪਣੇ, ਦੇਖੋ ਸਾਹਮਣੇ ਦਿਖਾ ਕੰਪੈਨ।
ਲਓ ਜੀ, ਲਓ ਜੀ।
ਹੁਣ ਮੇਰੇ ਵੱਲ ਕਰ। ਤੇ ਵੀਰੋ, ਕਿਸਾਨਾਂ ਦੀ ਬੜੀ ਮਾੜੀ ਹਾਲਤ ਆ। ਐਰਕੀ ਵਾਰ-ਵਾਰ ਮੀਂਹ ਪੈ ਰਿਹਾ ਆ ਤੇ ਬੜੇ ਮੁਸ਼ਕਲ ਨਾਲ ਜਿਹੜੀਆਂ ਤੇ ਕੰਪੈਨਾਂ ਹੈਗੀਆਂ ਫੋਰ ਬਾਏ ਫੋਰ ਉਹੀ ਚੱਲ ਰਹੀਆਂ, ਜਿਹੜੀਆਂ ਟੂ ਆ ਉਹ ਨਹੀਂ ਚੱਲ ਰਹੀਆਂ। ਕੰਬਾਈਨਾਂ ਵਾਲੇ ਵੀ ਡਬਲ ਚਾਰਜ ਕਰ ਰਹੇ ਆ, ਮੱਕੀ ਦਾ ਰੇਟ ਨਹੀਂ ਮਿਲ ਰਿਹਾ ਉੱਦਾਂ। ਬਾਕੀ ਇਹ ਜਿਹੜਾ ਮੌਸਮ ਆ, ਇਹਨੇ ਬੜਾ ਨੁਕਸਾਨ ਕੀਤਾ ਮੱਕੀ ਦਾ। ਲੋਕਾਂ ਨੇ ਮੱਕੀ ਮੱਕੀ ਲਾਤੀ, ਮੱਕੀ ਮੱਕੀ, ਤੇ ਐਰਕੀ ਸਾਰੇ ਕਿਸਾਨਾਂ ਦਾ ਨੁਕਸਾਨ ਹੋ ਗਿਆ। ਵੀਰੋ, ਫਸਲਾਂ ਬਦਲ ਬਦਲ ਕੇ ਲਾਓ, ਫਸਲਾਂ ਬਦਲ ਬਦਲ ਕੇ ਲਾਓ, ਇਹ ਨਾ ਹੋਵੇ ਭੇਡਾਂ ਵਾਂਗੂ ਇੱਕੋ ਹੀ ਲਾ ਦਿਆ ਕਰੋ। ਜੀ ਦੇਖਿਆ ਵੀ ਇਹ 'ਚ ਪੈਸੇ ਆ ਗਏ ਤੇ ਉਹ ਹੀ ਲਾ ਦਿਆ ਕਰੋ।
ਚੱਲ ਲੱਗਦੀ
ਆਹ ਦੇਖੋ ਮਸ਼ੀਨ ਚੱਲ ਰਹੀ ਆ।
ਪਹਿਲਾਂ ਬਣਾਈ ਆ।
ਆਹ ਸਾਡੇ ਪਿੰਡ ਦਾ ਜੱਟ ਮਹਿੰਦਰ। ਲੋਕੀ ਕਹਿੰਦੇ ਲੋਕਾਂ ਨੂੰ ਲੜਾ ਦਿੰਦਾ, ਮੈਂ ਕਹਿੰਦਾ ਲੋਕਾਂ 'ਚ ਪ੍ਰੇਮ ਕਰਵਾ ਦਿੰਦਾ ਆ। ਸਾਰੇ ਵੀਰ ਬੈਠੇ ਆ, ਇਹ ਸਾਡੀ ਮਸ਼ੀਨ ਦੇ ਮਾਲਕ ਆ ਭੁੱਟੋ ਭਲਵਾਨ।
ਹੋਰ ਭਾਜੀ, ਹੋਰ ਵੀਰੇ,
ਸਾਰੇ ਵੀਰ ਬੈਠੇ ਆ ਤੇ ਬੜਾ ਫੰਕਸ਼ਨ ਹੋ ਰਿਹਾ ਆ। ਤੇ ਆਹ ਦੇਖੋ ਕਿੱਦਾਂ ਮਸ਼ੀਨ ਖੁੱਭ ਰਹੀ ਆ, ਦੇਖੋ ਬੱਲੇ ਬੱਲੇ ਬੱਲੇ। ਆ ਦੇਖੋ ਕਿੱਦਾਂ ਮਸ਼ੀਨ ਖੁੱਭ ਖੁੱਭ ਕੇ ਮੱਕੀ ਵੱਢ ਰਹੀ ਆ। ਡਬਲ ਚਾਰਜ ਦੇਣਾ ਪੈਣਾ ਮਸ਼ੀਨ ਵਾਲੇ ਨੂੰ ਤੇ ਰੇਟ ਸਰਕਾਰ ਵੱਲੋਂ ਮਿਲ ਨਹੀਂ ਰਿਹਾ। ਆ ਤੁਹਾਡੇ ਸਾਹਮਣੇ ਹੀ ਆ, ਰੇਟ ਸਰਕਾਰ ਵੱਲੋਂ ਮਿਲ ਨਹੀਂ ਰਿਹਾ। ਉਹ ਆਪਣੇ ਟਰੈਕਟਰ ਖੜੇ ਦੋਵੇਂ ਤੇ ਬੜੀ ਹਾਲਤ ਮਾੜੀ ਆ ਵੀਰੋ ਐਰਕੀ। ਆ ਮੱਕੀ ਦੇਖ ਲਓ, ਇਹ ਅੱਜ ਤੋਂ ਦਸ ਦਿਨ ਪਹਿਲਾਂ ਵੱਢਣੀ ਸੀ, ਦਸ ਦਿਨ ਪਹਿਲਾਂ, ਪਰ ਆ ਆਪਣੀ ਮੋਟਰ ਆ ਮੰਡ ਵਾਲੀ ਤੇ ਦਸ ਦਿਨ ਪਹਿਲਾਂ ਵੱਢਣੀ ਸੀ। ਹਾਲਤ ਇਹ ਹੋ ਗਈ ਵੀ ਮੀਂਹ ਨਹੀਂ ਹਟ ਰਿਹਾ, ਬੜੀ ਮੁਸ਼ਕਲ ਨਾਲ ਹੁਣ ਵੱਢ ਰਹੇ ਆ। ਟਰੈਕ ਥੱਲੇ ਇੰਨਾ ਮਤਲਬ ਗੜਬੜ ਆ ਵੀ ਟਰੈਕਟਰ ਬਾਹਰ ਹੀ ਖੜੇ ਕੀਤੇ ਹੋਏ ਆ। ਉੱਥੋਂ ਮਸ਼ੀਨ ਆਉਂਦੀ ਆ, ਮਸ਼ੀਨ ਆ ਕੇ ਉਹ 'ਚ ਪਾ ਕੇ ਜਾਂਦੀ ਆ ਮੱਕੀ ਦੇ ਦਾਣੇ ਤੇ ਫੇਰ ਵਾਪਸ ਮਸ਼ੀਨ ਜਾਂਦੀ। ਵੈਸੇ ਟਰੈਕਟਰ ਖੇਤਾਂ 'ਚ ਲਿਆਈਦਾ ਆ। ਬੜੀ ਮਾੜੀ ਹਾਲਤ ਆ ਵੀਰੋ, ਬੜੀ ਮਾੜੀ ਹਾਲਤ ਆ। ਇਹ ਆਪਣੀ ਮੱਕੀ, ਇੱਧਰ ਵੀ ਆਪਣੀ ਮੱਕੀ ਆ। ਮੱਕੀ ਯਾਰ ਕੀ ਆਪਾਂ ਵਾਹਵਾ ਲਾਈ ਸੀ ਪਿਛਲੀ ਵਾਰ ਤੇ ਬੜਾ ਗੱਫਾ ਆਇਆ ਸੀ, ਕਿੱਲੇ ਦਾ ਇੱਕ ਲੱਖ ਵੀਹ ਹਜ਼ਾਰ ਆਇਆ ਸੀ ਪਿਛਲੀ ਵਾਰ, ਪਰ ਐਰਕੀ ਹਾਲ ਮੰਦੇ ਆ। ਆਹ ਮੱਕੀ ਵੀ ਆਪਣੀ ਆ, ਦੇਖ ਲਓ ਕੀ ਹਾਲ ਆ ਯਾਰ। ਆਹ ਮੱਕੀ ਵੀ ਆਪਣੀ ਆ ਤੇ ਆਹ ਵੀ ਆਪਣੀ ਆ, ਹਾਲ ਮੰਦੇ ਐਰਕੀ। ਵੀਰੋ, ਆਪਣੇ ਖੇਤਾਂ ਖੂਤਾਂ ਦੀਆਂ ਵੀਡੀਓ ਸ਼ੇਅਰ ਕਰ ਦਿਆ ਕਰੋ। ਇਹ ਆਪਾਂ ਮੰਡ ਏਰੀਏ ਵਿੱਚ ਰਹਿੰਦੇ ਆ, ਬੜਾ ਬੈਕਵਰਡ ਏਰੀਆ ਆ ਵੀਰੋ। ਤੇ ਆਹ ਆਪਣੀ ਮੰਡ ਵਾਲੀ ਮੋਟਰ ਆ।
ਤੇ ਆਹ ਟਰਾਂਸਫਾਰਮਰ ਲੱਗਾ ਆ ਕੋਲ, ਆਹ ਆਪਣੇ ਮਸ਼ੀਨ ਵਾਲੇ ਵੀਰ ਬੈਠੇ ਆ। ਹੋਰ ਵੀਰੇ ਵਧੀਆ ਸਭ?
ਵਧੀਆ ਵਧੀਆ ਭਾਜੀ ਵੀਰੇ।
ਆ ਚਾਹ ਲਿਆਂਦੀ ਸੀ, ਚਾਹ ਪਿਆਈ ਸਾਰਿਆਂ ਨੂੰ ਹੁਣੇ ਹੀ। ਤੇ ਹੁਣ ਆਪਾਂ ਟਰਾਲੀ ਲੈ ਕੇ ਜਾਣੀ ਆ ਮੰਡੀ। ਮੰਡੀ ਵੈਸੇ ਮੱਕੀ ਮਿੰਟੋ ਮਿੰਟ ਚੱਕੀ ਜਾਂਦੀ ਆ, ਪਰ ਮੌਸਮ ਨੇ ਕੰਮ ਖਰਾਬ ਕਰਤਾ ਵੀਰੋ ਐਤਕੀ। ਧੰਨਵਾਦ ਵੀਰੋ, ਧੰਨਵਾਦ। ਆ ਟਰਾਂਸਫਾਰਮਰ ਦੇਖ ਲਓ, ਇਹੋ ਜਿਹੇ ਟਰਾਂਸਫਾਰਮਰ PUNJAB 'ਚ ਹੁੰਦੇ ਆ। ਆਹ ਬੰਨ੍ਹ ਆ ਸਾਹਮਣੇ, ਉਹ ਸਾਹਮਣੇ ਨਦੀ ਆ, ਇੱਥੋਂ ਥੋੜਾ ਦੂਰ ਹੀ ਨਦੀ ਆ, ਫੁੱਲ ਹੋਈ ਹੋਈ ਪਾਣੀ ਨਾਲ। ਜਦੋਂ ਨਦੀ ਪਾਣੀ ਜ਼ਿਆਦਾ ਆ ਜਾਂਦਾ ਫਿਰ ਆ ਸਾਰੇ ਖੇਤ ਜਿਹੜੇ ਆ ਇੱਥੇ ਪਾਣੀ ਪਾਣੀ ਹੁੰਦਾ। ਕੋਈ ਨਹੀਂ, ਪਾਣੀ ਆਉਣ ਨੂੰ ਤੁਹਾਨੂੰ ਵਿਖਾਵਾਂਗੇ ਉਹ ਵੀ ਵੀਡੀਓ ਜੇ ਆ ਗਿਆ ਤੇ, ਰੱਬ ਕਰੇ ਨਾ ਹੀ ਆਵੇ, ਬਾਕੀ ਜੇ ਆ ਗਿਆ ਤੁਹਾਨੂੰ ਉਹ ਵੀ ਵੀਡੀਓ ਵਿਖਾਵਾਂਗੇ। ਧੰਨਵਾਦ ਵੀਰੋ, ਧੰਨਵਾਦ।
ਓਕੇ ਵੀਰੇ।
ਲੋ ਵੀ ਵੀਰੋ, ਮੰਡੀ ਆ ਗਏ ਆ ਤੇ ਟਰਾਲੀ ਆਪਣੀ ਲਹਿਣ ਡਈ ਆ ਮੱਕੀ ਦੀ। ਆਹ ਮੰਡੀ ਆ ਸੁਲਤਾਨਪੁਰ ਲੋਧੀ ਦੀ, ਮੱਕੀ ਮੱਕੀ ਪਈ ਪੂਰੀ ਮੰਡੀ 'ਚ, ਮੱਕੀ ਮੱਕੀ। ਪਰ ਮੱਕੀ ਉਸੇ ਵੇਲੇ ਵਿਕ ਜਾਂਦੀ ਆ, ਪਰ ਇਸ ਵਾਰ ਮੱਕੀ 'ਚ ਕਾਫੀ ਲਾਸ ਹੋਇਆ ਆ, ਕਿਉਂਕਿ ਮੱਕੀ ਬਹੁਤ ਲੋਕਾਂ ਲਾਤੀ ਤੇ ਬਾਰਿਸ਼ਾਂ ਨੇ ਬਹੁਤ ਖਰਾਬ ਕੀਤਾ। ਪੰਜ ਹਜ਼ਾਰ ਵਢਾਈ ਕਿੱਲੇ ਦੀ, ਪਰ ਹੁਣ ਮਸ਼ੀਨ ਵਾਲੇ ਲੈ ਰਹੇ ਆ ਦਸ ਹਜ਼ਾਰ, ਕਿਉਂਕਿ ਖੋਬੇ ਵਿੱਚ ਵੱਢਣੀ ਪੈ ਰਹੀ ਆ ਤੇ ਤੇਲ ਮਸ਼ੀਨ ਜ਼ਿਆਦਾ ਖਾਂਦੀ। ਤੇ ਆਪਣੀ ਟਰਾਲੀ ਲਹਿ ਰਹੀ ਆ ਵੀਰੋ। ਹੁਣ ਆਪਾਂ ਜਾਵਾਂਗੇ ਘਰ। ਧੰਨਵਾਦ ਵੀਡੀਓ ਵੀਡੀਓ ਆਪਣਾ ਸ਼ੇਅਰ ਕਰ ਦਿਆ ਕਰੋ ਗੱਡ ਕੇ। ਧੰਨਵਾਦ, ਲਵ you.